ਮੈਂ ਬਹੁਤ ਸੀਰੀਅਸਲੀ ਲੈਂਦਾ ਜੀ ਜਿਹੜਾ ਕੋਈ ਵੀ ਵਾਕਿਆ ਹੈਗਾ। ਹਸਪਤਾਲ ਜਿਹੜਾ ਹੈਗਾ, ਇਹ ਇੱਕ ਬੜੀ ਮਤਲਬ ਇਹਦੀ ਇੱਕ ਸੈਂਕਟਿਟੀ ਆ। ਕਿਸੇ ਵੀ ਗੁੰਡੇ ਦੀ ਹਿੰਮਤ ਨਹੀਂ ਹੋਣੀ ਚਾਹੀਦੀ ਕਿ ਉਹ ਹਸਪਤਾਲ 'ਚ ਆ ਕੇ ਕਿਸੇ ਡਾਕਟਰ ਤੇ ਜਾਂ ਕਿਸੇ ਪੇਸ਼ੈਂਟ ਤੇ ਹਮਲਾ ਕਰ ਸਕੇ। ਕੱਲ੍ਹ ਮੈਂ ਜਲੰਧਰ ਦੇ ਵਿੱਚ ਸੀਗਾ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ 165 ਜਿਹੜੇ ਮੁਹੱਲਾ ਕਲੀਨਿਕ ਹੈ, ਮੇਰੇ ਡਿਪਾਰਟਮੈਂਟ ਦਾ ਫੰਕਸ਼ਨ ਸੀਗਾ, so being head of the department ਮੈਂ ਉੱਥੇ ਸੀ ਤੇ ਮੈਂ ਬਹੁਤ ਬਿਜ਼ੀ ਸੀਗਾ। ਮੈਂ ਕੱਲ੍ਹ ਹੀ ਆਉਣਾ ਸੀ ਅਦਰਵਾਈਜ਼। ਮੈਨੂੰ ਜਦੋਂ ਪਤਾ ਲੱਗਿਆ, ਮੇਰਾ ਖੂਨ ਖੌਲਦਾ। ਇਹ ਨਹੀਂ ਹੋਏਗਾ ਜੀ। ਮਤਲਬ ਜਿਹੜੇ ਗੁੰਡੇ ਆ ਉਹ ਫੜੇ ਜਾਣਗੇ, ਜਿੱਥੇ ਮਰਜ਼ੀ ਭੱਜ ਲੈਣ, ਜਿੱਥੇ ਛੁਪਣਾ ਉਹ ਫੜੇ ਜਾਣਗੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ। ਔਰ ਮੈਂ ਗੁੰਡੇ ਅਨਸਰਾਂ ਨੂੰ ਮੈਂ ਵਾਰਨ ਵੀ ਕਰਦਾ ਉਹਨਾਂ ਨੂੰ, ਪੰਜਾਬ ਦੇ ਕਿਸੇ ਵੀ ਛੋਟੇ ਤੋਂ ਛੋਟੇ, ਇਹ ਤਾਂ ਬਹੁਤ ਵੱਡਾ ਹਸਪਤਾਲ ਹੈ ਜੀ, ਕਿਸੇ ਵੀ ਹਸਪਤਾਲ 'ਚ ਜਾਂ ਚਾਹੇ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹੜੀ ਸਿਹਤ ਸੰਸਥਾ ਹੈਗੀ ਉਹਦੇ ਅੰਦਰ ਜਾ ਕੇ ਕੋਈ ਵੀ ਗੁੰਡੇ ਵੜ ਕੇ ਗੁੰਡਾਗਰਦੀ ਨਹੀਂ ਕਰ ਸਕਣਗੇ, ਨਹੀਂ ਕਰਨ ਦਿਆਂਗੇ ਉਹਨਾਂ ਨੂੰ। ਔਰ ਜਿਹੜੇ ਸਾਡੇ ਜਿਹਦੇ ਕਿਸੇ ਵੱਲੋਂ ਵੀ ਜਿਹੜੀ ਡਿਊਟੀ ਦੇ ਵਿੱਚ ਅਣਗਹਿਲੀ ਹੋਏਗੀ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਪਰ ਗੁੰਡਿਆਂ ਵਾਸਤੇ ਸਖਤ ਵਾਰਨਿੰਗ ਆ ਵੀ ਕਿਸੇ ਵੀ ਮੈਡੀਕਲ ਪਰਸਨਲ ਤੇ ਮੈਡੀਕਲ ਇੰਸਟੀਟਿਊਸ਼ਨ ਦੇ ਵਿੱਚ, ਸਿਹਤ ਸੰਸਥਾ ਦੇ ਵਿੱਚ ਗੁੰਡਿਆਂ ਦੀ ਕੋਈ ਉਹਨਾਂ ਨੂੰ ਅੰਦਰ ਵੜਨ ਦੀ ਇਜਾਜ਼ਤ ਨਹੀਂ ਹੈ। ਗੁੰਡਾਗਰਦੀ ਕਰਨੀ ਦੂਰ ਦੀ ਗੱਲ ਹੈ। ਉਹ ਜਿਨ੍ਹਾਂ ਨੇ ਕੀਤੀ ਆ, ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਕਿ ਇਮੀਡੀਏਟਲੀ ਸਰੈਂਡਰ ਕਰ ਦਿਓ, ਨਹੀਂ ਤਾਂ ਜਿਹੜਾ ਹੈਗਾ ਉਹਨਾਂ ਨੂੰ ਇਹਦੀ ਬਹੁਤ ਭਾਰੀ ਕੀਮਤ ਚੁਕਾਉਣੀ ਪਏਗੀ। ਔਰ ਉਹਨਾਂ ਨੂੰ ਫੜ ਲਾਂਗੇ ਅਸੀਂ, ਅੱਜ ਨਹੀਂ ਤਾਂ ਕੱਲ੍ਹ ਨੂੰ, ਕੱਲ੍ਹ ਨਹੀਂ ਤਾਂ ਪਰਸੋਂ ਫੜ ਲਾਂਗੇ ਅਸੀਂ ਉਹਨਾਂ ਨੂੰ। They will have to face the law. ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਣ ਦਿਆਂਗੇ। ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਉਹਨਾਂ ਨੂੰ ਤਾਂ ਕਿ ਮੁੜ ਕੇ ਕਿਸੇ ਦੀ ਹਿੰਮਤ ਨਾ ਹੋਵੇ।
ਸੋ ਪੁਲਿਸ ਚੌਂਕੀ ਵੀ ਨੇੜੇ ਹੈਗੀ ਆ, ਸੋ ਮੁਲਾਜ਼ਮ ਕਿੱਥੇ ਸੀ ਉਸ ਟਾਈਮ?
ਉਹ ਮੈਂ already I have already ordered the inquiry ਕਿ ਸਾਡੇ ਕੋਲੇ ਪੈਸਟੋ ਦੀ ਸਿਕਿਉਰਿਟੀ ਆ ਔਰ ਜਿਹੜੇ ਤੁਹਾਡੇ ਪੁਲਿਸ ਦੀ ਆ। ਔਰ ਅਸੀਂ ਇਹ ਮੈਂ ਅੱਗੇ ਇਹ ਵੀ ਮੇਰੀ ਡਾਇਰੈਕਸ਼ਨ ਹੈ ਜੀ, ਅੱਗੇ ਤੋਂ ਫੂਲ ਪ੍ਰੂਫ ਅਰੇਂਜਮੈਂਟ ਹੋਣਾ ਚਾਹੀਦਾ ਹਸਪਤਾਲ ਦੇ ਵਿੱਚ। ਉਹ ਹਸਪਤਾਲ ਦੇ ਵਿੱਚ ਐਂਟਰੀ ਨਹੀਂ ਕਰਨ ਦਿੱਤੇ ਜਾਣਗੇ ਗੁੰਡੇ ਔਰ ਇਹਨਾਂ ਦਾ ਇੱਕ ਅਲਾਰਮ ਸਿਸਟਮ ਹੋਏਗਾ, ਉਹ ਮੈਂ ਆਲਰੇਡੀ ਕਹਿ ਦਿੱਤਾ ਇਹਨਾਂ ਨੂੰ ਜੀ। ਤੇ ਜਦੋਂ ਇਮੀਡੀਏਟਲੀ ਜੋ ਇਦਾਂ ਦੀ ਵਾਕਿਆ ਹੋਏਗੀ, ਗੇਟ ਫੜ ਕੇ ਵੀ, ਗੇਟ ਬੰਦ ਕਰਕੇ ਵੀ ਜਿਹੜੇ ਹੈਗੇ ਗੁੰਡੇ ਫੜ ਲਏ ਜਾਣਗੇ ਔਰ ਇੱਥੋਂ ਸਿੱਧੇ ਜੇਲ੍ਹ ਜਾਣਗੇ ਉਹ।
ਸਰ, ਹੋਰ ਵੀ ਸ਼ਰਾਰਤੀ ਅਨਸਰ ਕਾਰਵਾਈ ਕੀਤੀ ਜਾਏਗੀ? ਕੱਲ੍ਹ ਵੀ ਕਹਿੰਦੇ ਇੱਕ ਜਗ੍ਹਾ ਦੇ ਉੱਪਰ ਗੋਲੀਆਂ ਚੱਲੀਆਂ ਨੇ, ਫਾਇਰ ਹੋਏ ਨੇ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਮੌਜੂਦਾ, ਕਿਉਂਕਿ ਕੱਲ੍ਹ ਕੰਪਲੇਂਟ ਹੋਈ ਹੈ ਇੱਕ।
ਹਾਂ, ਉਹ ਬਿਲਕੁਲ ਜੀ, ਮੈਂ ਕਹਿੰਦਾ ਜਿਹੜੀ ਬਾਹਰ ਵੀ ਗੁੰਡਾਗਰਦੀ ਹੋਊਗੀ, ਉਹ ਵੀ ਇੱਕ ਉਹ ਤਾਂ ਸਰਕਾਰ ਕਰ ਰਹੀ ਆ ਆਲਰੇਡੀ। ਜਿਹੜੇ ਤੁਹਾਨੂੰ ਦੇਖ ਲਓ ਵੀ ਜਿੰਨੇ ਗੈਂਗਸਟਰ ਫੜੇ ਜਾ ਰਹੇ ਆ, ਜਿੰਨੇ ਜਿਹੜੇ ਗੈਂਗਸਟਰਸ ਆ, ਉਹਨਾਂ ਨੂੰ ਮਤਲਬ they are being brought to justice. ਇਹ ਪਹਿਲੀ ਵਾਰੀ ਆ ਕਿ ਜਿਹੜੇ ਗੈਂਗਸਟਰਸ ਆ ਉਹਨਾਂ ਨੂੰ ਮਤਲਬ ਭੱਜਣ ਨੂੰ ਰਸਤਾ ਨਹੀਂ ਲੱਭ ਰਹੇ, ਉਹਨਾਂ ਨੂੰ ਘੇਰਿਆ ਜਾ ਰਿਹਾ ਔਰ ਉਹਨਾਂ ਨੂੰ ਜੇਲ੍ਹ ਤੱਕ ਪਹੁੰਚਾਇਆ ਜਾ ਰਿਹਾ। ਉਹਨਾਂ ਨੂੰ they are being brought to justice. ਗੁੰਡਾਗਰਦੀ ਦੀ ਕੋਈ ਮਤਲਬ ਸਿਵਲਾਈਜ਼ ਸੁਸਾਇਟੀ ਦੇ ਵਿੱਚ ਗੁੰਡਾਗਰਦੀ ਦੀ ਕੋਈ ਜਗ੍ਹਾ ਨਹੀਂ ਹੈ।